ਠੀਕ ਹੈ, ਗੱਲ ਇਹ ਸਮੇਂ ਵੋਟਾਂ ਦੀ ਨਹੀਂ ਹੈ, ਇਹ ਗੱਲ ਸਮੇਂ ਇਨਸਾਨੀਅਤ ਦੀ ਆ। ਤੈਨੂੰ ਲੋੜ ਆ ਤੂੰ ਲੈ ਲਾ, ਜਿਹਨੂੰ ਲੋੜ ਆ ਉਹ ਲੈ ਲਵੇ, ਪਰ ਸਮੱਸਿਆ ਇਹ ਆ, ਇਹ ਨਾ ਦੇਖੋ ਵੀ ਉਹ ਕਿਉਂ ਲੈ ਗਿਆ, ਮੈਂ ਲੈਣੀ ਆ।
ਆਪਾਂ ਨੂੰ ਇਸ ਟਾਈਮ ਲੋੜ ਕੀ, ਆਪਾਂ ਉਹ ਦੇਖੀਏ ਜਿਹੜੀ ਮੁਸੀਬਤ ਦੇ ਵਿੱਚ।
ਤੁਸੀਂ ਜਿੰਨੀਆਂ, ਮੇਰੀ ਗੱਲ ਸੁਣ, ਜਿੰਨੀਆਂ ਤੈਨੂੰ ਚਾਹੀਦੀਆਂ ਵੀਡੀਓ ਦਫ਼ਤਰ ਨੂੰ ਨੋਟ ਕਰਾ, ਤੇਰੇ ਘਰੇ ਤਰਪਾਲ ਪਹੁੰਚਦੀ ਆ, ਸੈਕਟਰੀ ਖੜਾ ਆ, ਸੈਕਟਰੀ ਖੜਾ।
ਤੁਸੀਂ ਮੈਨੂੰ ਲਿਖਾਓ ਜਿਹਨੂੰ ਲੋੜ ਆ, ਮੈਂ ਲਿਸਟ ਭੇਜਦਾ।
ਠੀਕ ਹੈ, ਦੇਖੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇੱਕ ਮਿੰਟ ਸੁਣੋ
ਨਹੀਂ, ਸਾਰੇ ਤਿੰਨ ਤਿੰਨ ਦੋ ਦੋ ਲੈ ਕੇ ਵੀ ਏਦਾਂ ਕਰ।
ਦੋ ਦੋ ਪਹੁੰਚਾ ਕੇ ਆਏ, ਸੌ
ਮੇਰੀ ਮੇਰੀ
ਦੋ ਦੋ ਤਿੰਨ ਤਿੰਨ ਲੈ ਕੇ ਵੀ ਫੇਰ ਵੀ ਨਹੀਂ
ਤਰਪਾਲ ਵੰਡ ਚੁੱਕੇ ਆ।
ਮੈਡਮ, ਇਹਨਾਂ ਦੀ ਡਿਮਾਂਡਾਂ ਅਨੁਸਾਰ
ਸਾਨੂੰ ਰੱਜ ਆਉਂਦਾ।
ਮੈਡਮ, ਮੇਰੀ ਗੱਲ ਸੁਣੋ।
ਸਾਰਿਆਂ,
ਤੇਰੇ ਨਾਲ ਜਾਊਗਾ ਜਿਹਨੇ ਰਿਕਾਰਡ ਕਰਨਾ, ਸਾਰਾ ਤੇਰਾ ਕੰਮ ਕਰੂਗਾ। ਇਹ ਇਹਦਾ
ਜੇ ਨਹੀਂ ਹੁੰਦਾ
ਕੱਲ ਪਟਵਾਰੀ ਸਾਹਿਬ ਆਏ ਸੀਗੇ।
ਪਿਓ, ਇਹਦਾ ਪਿਓ ਚਾਹੇ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ, ਇਹ ਮੇਰਾ ਪੁੱਤ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਜਿੱਥੇ ਬੁਲਾਇਆ ਉੱਥੇ ਖੜਾ।
ਹਾਂਜੀ
ਠੀਕ ਹੈ, ਗੱਲ ਇਹ ਸਮੇਂ ਵੋਟਾਂ ਦੀ ਨਹੀਂ ਹੈ, ਇਹ ਗੱਲ ਸਮੇਂ ਇਨਸਾਨੀਅਤ ਦੀ ਆ।
ਹਾਂਜੀ।
ਤੈਨੂੰ ਲੋੜ ਆ ਤੂੰ ਲੈ ਲਾ, ਜਿਹਨੂੰ ਲੋੜ ਆ ਉਹ ਲੈ ਲਵੇ, ਪਰ ਸਮੱਸਿਆ ਇਹ ਆ, ਇਹ ਨਾ ਦੇਖੋ ਵੀ ਉਹ ਕਿਉਂ ਲੈ ਗਿਆ, ਮੈਂ ਲੈਣੀ ਆ।
ਆਪਾਂ ਨੂੰ ਇਸ ਟਾਈਮ ਲੋੜ ਕੀ, ਆਪਾਂ ਉਹ ਦੇਖੀਏ ਜਿਹੜੀ ਮੁਸੀਬਤ ਦੇ ਵਿੱਚ।
ਤੁਸੀਂ ਜਿੰਨੀਆਂ, ਮੇਰੀ ਗੱਲ ਸੁਣ, ਜਿੰਨੀਆਂ ਤੈਨੂੰ ਚਾਹੀਦੀਆਂ ਵੀਡੀਓ ਦਫ਼ਤਰ ਨੂੰ ਨੋਟ ਕਰਾ, ਤੇਰੇ ਘਰੇ ਤਰਪਾਲ ਪਹੁੰਚਦੀ ਆ, ਸੈਕਟਰੀ ਖੜਾ ਆ, ਸੈਕਟਰੀ ਖੜਾ।
ਤੁਸੀਂ ਮੈਨੂੰ ਲਿਖਾਓ ਜਿਹਨੂੰ ਲੋੜ ਆ, ਮੈਂ ਲਿਸਟ ਭੇਜਦਾ।
ਠੀਕ ਹੈ, ਦੇਖੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇੱਕ ਮਿੰਟ ਸੁਣੋ
ਨਹੀਂ, ਸਾਰੇ ਤਿੰਨ ਤਿੰਨ ਦੋ ਦੋ ਲੈ ਕੇ ਵੀ ਏਦਾਂ ਕਰ।
ਦੋ ਦੋ ਪਹੁੰਚਾ
ਮੇਰੀ
ਦੋ
ਕੇ ਆਏ, ਸੌ
ਮੇਰੀ
ਦੋ ਤਿੰਨ ਤਿੰਨ ਲੈ ਕੇ ਵੀ ਫੇਰ ਵੀ ਨਹੀਂ
ਤਰਪਾਲ ਵੰਡ ਚੁੱਕੇ ਆ।
ਮੈਡਮ, ਇਹਨਾਂ ਦੀ ਡਿਮਾਂਡਾਂ ਅਨੁਸਾਰ
ਸਾਨੂੰ ਰੱਜ ਆਉਂਦਾ।
ਮੈਡਮ, ਮੇਰੀ ਗੱਲ ਸੁਣੋ।
ਸਾਰਿਆਂ,
ਤੇਰੇ ਨਾਲ ਜਾਊਗਾ ਜਿਹਨੇ ਰਿਕਾਰਡ ਕਰਨਾ, ਸਾਰਾ ਤੇਰਾ ਕੰਮ ਕਰੂਗਾ। ਇਹ ਮੇਰੀ ਗੱਲ, ਜੇ ਤੁਸੀਂ ਸੈਕਟਰੀ ਤੁਹਾਡੇ ਕੰਮ ਨਹੀਂ ਕਰਦੇ, ਅਫਸਰ ਤੁਹਾਡੇ ਕੰਮ ਨਹੀਂ ਕਰਦੇ, ਫਿਰ ਮੈਨੂੰ ਲਾਂਭਾ ਦਿਓ।
ਜੇ ਨਹੀਂ ਹੁੰਦਾ ਫਿਰ ਤੁਸੀਂ ਮੈਡਮ ਨੂੰ ਲਾਮਾ ਦਿਓ।
ਠੀਕ ਹੈ ਜੀ।
ਤੁਹਾਨੂੰ ਤਰਪਾਲ ਇਹਨੇ ਕਿਹਨੂੰ ਵੰਡਤੀ ਉਹ ਛੱਡ ਦੇ, ਤੈਨੂੰ ਚਾਹੀਦੀ ਹੈ ਤੂੰ ਦੱਸ, ਮੈਂ ਤੈਨੂੰ ਦਿੰਨੀ ਆ।
ਅੱਛਾ,
ਦੂਜੀ ਗੱਲ ਇੱਕ ਹੋਰ, ਇਸ ਟਾਈਮ ਮੇਰੇ ਵਾਸਤੇ ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਨਾ ਕੋਈ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ, ਤੁਹਾਨੂੰ ਸਾਰੇ ਇੱਕ ਹੀ ਆ ਜੀ ਹੁਣ ਇਸ ਟਾਈਮ।
ਮੈਂ ਐਮਐਲਏ ਆ, ਮੈਂ ਹਲਕੇ ਦੀ ਐਮਐਲਏ ਆ। ਆਪਾਂ ਰਲ ਮਿਲ ਕੇ ਅਰਦਾਸ ਕਰੀਏ ਵੀ ਪ੍ਰਮਾਤਮਾ ਕੱਲ ਨੂੰ ਇਹ ਦਿਨ ਨਾ ਆਵੇ। ਤੇ ਦੂਜੀ ਗੱਲ, ਜਿਹੜਾ ਜ਼ਰੂਰਤਮੰਦ ਹੈ, ਮੈਨੂੰ ਵੀ ਫੋਨ ਕਰਨ ਦੀ ਲੋੜ ਨਹੀਂ, ਵੀਡੀਓ ਦਫ਼ਤਰ ਜਾਓ ਆਪਦਾ ਸਮਾਨ ਚੱਕ ਲਿਓ, ਈਓ ਦਫ਼ਤਰ ਜਾਓ, ਜਿਹੜੇ ਸ਼ਹਿਰੀ ਆ ਸਮਾਨ ਚੱਕ ਲਿਓ। ਬੇਸ਼ੱਕ ਸਾਡੇ ਵਿਰੋਧੀ ਕਹਿੰਦੇ ਆ ਪੱਖਪਾਤ ਆ, ਕਿਸੇ ਨੇ ਕੋਈ ਪੱਖਪਾਤ ਨਹੀਂ। ਤੁਸੀਂ ਦੇਖੋ ਪਰਚੀਆਂ ਬਿਹਾਰੀਪੁਰ ਦਾ ਸਰਪੰਚ ਕਾਂਗਰਸੀ, ਅਸੀਂ ਉਹਨੂੰ ਵੀ ਦਿੱਤਾ।
ਉਹਨੂੰ ਵੀ ਦਿੱਤਾ,
ਅਸੀਂ ਪਰਚੀਆਂ ਇੱਥੇ ਕੰਨੀਆਂ ਸੈਣੀ ਦਾ ਕਾਂਗਰਸੀ, ਆਪਾਂ ਉਹਨੂੰ ਵੀ ਦਿੱਤੀਆਂ।
ਕੰਨਿਆ ਉਹਨੂੰ ਵੀ ਦਿੱਤੀਆਂ।
ਉਹਨੂੰ ਵੀ ਦਿੱਤੀਆਂ।
ਅਸੀਂ ਇੱਥੇ ਗਿੱਦੜਵਿੰਡੀ ਆਈਆਂ, ਉਹਨੂੰ ਵੀ ਭੇਜੀਆਂ। ਅਸੀਂ ਕਿਸੇ ਨੂੰ ਵੀ ਨਹੀਂ ਰੋਕ ਰਹੇ, ਕਿਉਂਕਿ ਕਿਸੇ ਗਰੀਬ ਦਾ ਘਰ ਕਿਸੇ ਪੱਖਪਾਤ ਕਰਕੇ ਡਿੱਗ ਨਾ ਪਵੇ। ਇਸ ਕਰਕੇ ਕੋਈ ਤਰਪਾਲਾਂ ਦੀ ਘਾਟ ਨਹੀਂ। ਆਪਣੇ ਅਜੇ ਪ੍ਰਮਾਤਮਾ ਨੇ ਇੰਨਾ ਬਚਾਅ ਕੀਤਾ ਹੋਇਆ ਕਿ ਆਪਾਂ ਜਿਹੜੇ ਜਿਹੜੇ ਘਰ ਡਿੱਗ ਰਹੇ ਆ ਆਪਦੀ ਗਦਾਵਰੀ ਕਰਾ ਦਿਓ। ਕੋਈ ਕਿਸੇ ਬੰਦੇ ਨੇ ਪ੍ਰਧਾਨ ਨਹੀਂ ਬਣਨਾ। ਅਫਸਰ ਖੜੇ ਆ, ਅਫਸਰ ਨੂੰ ਆਪਦਾ ਨਾਮ ਲਿਖਾਓ ਤੇ ਕੰਮ ਕਰ ਲਓ। ਠੀਕ ਹੈ, ਗੱਲ ਇਹ ਸਮੇਂ ਵੋਟਾਂ ਦੀ ਨਹੀਂ ਹੈ, ਇਹ ਗੱਲ ਸਮੇਂ ਇਨਸਾਨੀਅਤ ਦੀ ਆ। ਤੈਨੂੰ ਲੋੜ ਆ ਤੂੰ ਲੈ ਲਾ, ਜਿਹਨੂੰ ਲੋੜ ਆ ਉਹ ਲੈ ਲਵੇ, ਪਰ ਸਮੱਸਿਆ ਇਹ ਆ, ਇਹ ਨਾ ਦੇਖੋ ਵੀ ਉਹ ਕਿਉਂ ਲੈ ਗਿਆ, ਮੈਂ ਲੈਣੀ ਆ।
ਆਪਾਂ ਨੂੰ ਇਸ ਟਾਈਮ ਲੋੜ ਕੀ ਆ, ਆਪਾਂ ਉਹ ਦੇਖੀਏ ਜਿਹੜੀ ਮੁਸੀਬਤ ਦੇ ਵਿੱਚ।
ਤੁਸੀਂ ਜਿੰਨੀਆਂ, ਮੇਰੀ ਗੱਲ ਸੁਣ, ਜਿੰਨੀਆਂ ਤੈਨੂੰ ਚਾਹੀਦੀਆਂ ਵੀਡੀਓ ਦਫ਼ਤਰ ਨੂੰ ਨੋਟ ਕਰਾ, ਤੇਰੇ ਘਰੇ ਤਰਪਾਲ ਪਹੁੰਚਦੀ ਆ।
ਹਾਂ।
ਤੁਸੀਂ ਮੈਨੂੰ ਲਿਖਾਓ ਜਿਹਨੂੰ ਲੋੜ ਆ, ਮੈਂ ਲਿਸਟ ਭੇਜਦਾ।
ਸੈਕਟਰੀ ਖੜਾ ਆ, ਸੈਕਟਰੀ ਖੜਾ, ਠੀਕ ਹੈ। ਦੇਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇੱਕ ਮਿੰਟ ਸੁਣੋ
ਨਹੀਂ, ਸਾਰੇ ਤਿੰਨ ਤਿੰਨ ਦੋ ਦੋ ਲੈ ਕੇ ਵੀ ਏਦਾਂ।
ਦੋ ਦੋ
ਮੇਰੀ।
ਦੋ
ਪਹੁੰਚਾ ਕੇ ਆਏ, ਸੌ
ਮੇਰੀ
ਦੋ ਤਿੰਨ ਤਿੰਨ ਲੈ ਕੇ ਵੀ ਫੇਰ ਵੀ ਨਹੀਂ ਸਾਨੂੰ ਰੱਜ ਆਉਂਦਾ।
ਤਰਪਾਲ ਵੰਡ ਚੁੱਕੇ ਆ।
ਮੈਡਮ, ਇਹਨਾਂ ਦੀ ਡਿਮਾਂਡਾਂ ਅਨੁਸਾਰ ਸਾਰਿਆਂ,
ਮੈਡਮ, ਮੇਰੀ ਗੱਲ ਸੁਣੋ।
ਵੀ ਤੇਰੇ ਨਾਲ ਜਾਊਗਾ, ਜਿਹਨੇ ਰਿਕਾਰਡ ਕਰਨਾ ਸਾਰਾ ਤੇਰਾ ਕੰਮ ਕਰੂਗਾ।
ਠੀਕ ਹੈ ਜੀ।
ਇਹ
ਜੇ ਨਹੀਂ ਹੁੰਦਾ
ਕੱਲ ਪਟਵਾਰੀ ਸਾਹਿਬ ਆਏ ਸੀਗੇ।
ਇਹਦਾ ਪਿਓ, ਇਹਦਾ ਪਿਓ ਚਾਹੇ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ, ਇਹ ਮੇਰਾ ਪੁੱਤ ਆ, ਠੀਕ ਹੈ।
ਹਾਂਜੀ, ਹਾਂ, ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਬੁਲਾਇਆ ਉੱਥੇ ਖੜਾ, ਠੀਕ ਹੈ।
ਹਾਂਜੀ
ਗੱਲ ਇਹ ਸਮੇਂ ਵੋਟਾਂ ਦੀ ਨਹੀਂ ਹੈ, ਇਹ ਗੱਲ ਸਮੇਂ ਇਨਸਾਨੀਅਤ ਦੀ ਆ।
ਹਾਂਜੀ ਹਾਂਜੀ।
ਤੈਨੂੰ ਲੋੜ ਆ ਤੂੰ ਲੈ ਲਾ, ਜਿਹਨੂੰ ਲੋੜ ਆ ਉਹ ਲੈ ਲਵੇ, ਪਰ ਸਮੱਸਿਆ ਇਹ ਆ, ਇਹ ਨਾ ਦੇਖੋ ਵੀ ਉਹ ਕਿਉਂ ਲੈ ਗਿਆ, ਮੈਂ ਲੈਣੀ ਆ।
ਆਪਾਂ ਨੂੰ ਇਸ ਟਾਈਮ ਲੋੜ ਕੀ ਆ, ਆਪਾਂ ਉਹ ਦੇਖੀਏ ਜਿਹੜੀ ਮੁਸੀਬਤ ਦੇ ਵਿੱਚ।
ਤੁਸੀਂ ਜਿੰਨੀਆਂ, ਮੇਰੀ ਗੱਲ ਸੁਣ, ਜਿੰਨੀਆਂ ਤੈਨੂੰ ਚਾਹੀਦੀਆਂ ਵੀਡੀਓ ਦਫ਼ਤਰ ਨੂੰ ਨੋਟ ਕਰਾ, ਤੇਰੇ ਘਰੇ ਤਰਪਾਲ ਪਹੁੰਚਦੀ ਆ।
ਹਾਂ।
ਤੁਸੀਂ ਮੈਨੂੰ ਲਿਖਾਓ ਜਿਹਨੂੰ ਲੋੜ ਆ, ਮੈਂ ਲਿਸਟ ਭੇਜਦਾ।
ਸੈਕਟਰੀ ਖੜਾ ਆ, ਸੈਕਟਰੀ ਖੜਾ, ਠੀਕ ਹੈ। ਦੇਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇੱਕ ਮਿੰਟ ਸੁਣੋ
ਨਹੀਂ, ਸਾਰੇ ਤਿੰਨ ਤਿੰਨ ਦੋ ਦੋ ਲੈ ਕੇ ਵੀ ਏਦਾਂ।
ਦੋ ਦੋ ਪਹੁੰਚਾ ਕੇ ਆਏ, ਸੌ
ਮੇਰੀ।
ਦੋ ਦੋ ਤਿੰਨ
ਮੇਰੀ
ਤਰਪਾਲ ਵੰਡ ਚੁੱਕੇ ਆ।
ਤਿੰਨ ਲੈ ਕੇ ਵੀ ਫੇਰ ਵੀ ਨਹੀਂ ਸਾਨੂੰ ਰੱਜ ਆਉਂਦਾ।
ਮੈਡਮ, ਇਹਨਾਂ ਦੀ ਡਿਮਾਂਡਾਂ ਅਨੁਸਾਰ ਸਾਰਿਆਂ,
ਮੈਡਮ, ਮੇਰੀ ਗੱਲ ਸੁਣੋ।
ਵੀ ਤੇਰੇ ਨਾਲ ਜਾਊਗਾ, ਜਿਹਨੇ ਰਿਕਾਰਡ ਕਰਨਾ ਸਾਰਾ ਤੇਰਾ ਕੰਮ ਕਰੂਗਾ।
ਠੀਕ ਹੈ ਜੀ।
ਇਹ ਮੇਰੀ ਗੱਲ, ਜੇ ਤੁਸੀਂ ਸੈਕਟਰੀ ਤੁਹਾਡੇ ਕੰਮ ਨਹੀਂ ਕਰਦੇ, ਅਫਸਰ ਤੁਹਾਡੇ ਕੰਮ ਨਹੀਂ ਕਰਦੇ, ਫਿਰ ਮੈਨੂੰ ਲਾਂਭਾ ਦਿਓ।
ਜੇ ਨਹੀਂ ਹੁੰਦਾ ਫਿਰ ਤੁਸੀਂ ਮੈਡਮ ਨੂੰ ਲਾਮਾ ਦਿਓ।
ਠੀਕ ਹੈ ਜੀ।
ਤੁਹਾਨੂੰ ਤਰਪਾਲ ਇਹਨੇ ਕਿਹਨੂੰ ਵੰਡਤੀ ਉਹ ਛੱਡ ਦੇ, ਤੈਨੂੰ ਚਾਹੀਦੀ ਹੈ ਤੂੰ ਦੱਸ, ਮੈਂ ਤੈਨੂੰ ਦਿੰਨੀ ਆ।
ਅੱਛਾ।
ਦੂਜੀ ਗੱਲ ਇੱਕ ਹੋਰ, ਇਸ ਟਾਈਮ ਮੇਰੇ ਵਾਸਤੇ ਨਾ ਕੋਈ ਅਕਾਲੀ, ਨਾ ਕੋਈ ਕਾਂਗਰਸੀ, ਨਾ ਕੋਈ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ, ਤੁਹਾਨੂੰ ਸਾਰੇ ਇੱਕ ਹੀ ਆ ਜੀ ਹੁਣ ਇਸ ਟਾਈਮ।
ਮੈਂ ਐਮਐਲਏ ਆ, ਮੈਂ ਹਲਕੇ ਦੀ ਐਮਐਲਏ ਆ। ਆਪਾਂ ਰਲ ਮਿਲ ਕੇ ਅਰਦਾਸ ਕਰੀਏ ਵੀ ਪ੍ਰਮਾਤਮਾ ਕੱਲ ਨੂੰ ਇਹ ਦਿਨ ਨਾ ਆਵੇ। ਤੇ ਦੂਜੀ ਗੱਲ, ਜਿਹੜਾ ਜ਼ਰੂਰਤਮੰਦ ਹੈ, ਮੈਨੂੰ ਵੀ ਫੋਨ ਕਰਨ ਦੀ ਲੋੜ ਨਹੀਂ, ਵੀਡੀਓ ਦਫ਼ਤਰ ਜਾਓ, ਆਪਦਾ ਸਮਾਨ ਚੱਕ ਲਿਓ। ਈਓ ਦਫ਼ਤਰ ਜਾਓ, ਜਿਹੜੇ ਸ਼ਹਿਰੀ ਆ ਸਮਾਨ ਚੱਕ ਲਿਓ। ਬੇਸ਼ੱਕ ਸਾਡੇ ਵਿਰੋਧੀ ਕਹਿੰਦੇ ਆ ਪੱਖਪਾਤ, ਕਿਸੇ ਨੇ ਕੋਈ ਪੱਖਪਾਤ ਨਹੀਂ। ਤੁਸੀਂ ਦੇਖੋ, ਪਰਚੀਆਂ ਬਿਹਾਰੀਪੁਰ ਦਾ ਸਰਪੰਚ ਕਾਂਗਰਸੀ, ਅਸੀਂ ਉਹਨੂੰ ਵੀ ਦਿੱਤਾ।
ਉਹਨੂੰ ਵੀ ਦਿੱਤਾ,
ਅਸੀਂ ਪਰਚੀਆਂ ਇੱਥੇ ਕੰਨੀਆਂ ਸੈਣੀ ਦਾ ਕਾਂਗਰਸੀ, ਆਪਾਂ ਉਹਨੂੰ ਵੀ ਦਿੱਤੀਆਂ।
ਕੰਨਿਆ ਉਹਨੂੰ ਵੀ ਦਿੱਤੀਆਂ।
ਉਹਨੂੰ ਵੀ ਦਿੱਤੀਆਂ।
ਅਸੀਂ ਇੱਥੇ ਗਿੱਦੜਵਿੰਡੀ ਆਈਆਂ, ਉਹਨੂੰ ਵੀ ਭੇਜੀਆਂ। ਅਸੀਂ ਕਿਸੇ ਨੂੰ ਵੀ ਨਹੀਂ ਰੋਕ ਰਹੇ, ਕਿਉਂਕਿ ਕਿਸੇ ਗਰੀਬ ਦਾ ਘਰ ਕਿਸੇ ਪੱਖਪਾਤ ਕਰਕੇ ਡਿੱਗ ਨਾ ਪਵੇ। ਇਸ ਕਰਕੇ ਕੋਈ ਤਰਪਾਲਾਂ ਦੀ ਘਾਟ ਨਹੀਂ। ਆਪਣੇ ਅਜੇ ਪ੍ਰਮਾਤਮਾ ਨੇ ਇੰਨਾ ਬਚਾਅ ਕੀਤਾ ਹੋਇਆ ਕਿ ਆਪਾਂ ਜਿਹੜੇ ਜਿਹੜੇ ਘਰ ਡਿੱਗ ਰਹੇ ਆ, ਆਪਦੀ ਗਿਰਦਾਵਰੀ ਕਰਾ ਦਿਓ। ਕੋਈ ਕਿਸੇ ਬੰਦੇ ਨੇ ਪ੍ਰਧਾਨ ਨਹੀਂ ਬਣਨਾ। ਅਫਸਰ ਖੜੇ ਆ, ਅਫਸਰ ਨੂੰ ਆਪਦਾ ਨਾਮ ਲਿਖਾਓ ਤੇ ਕੰਮ ਕਰ ਲਓ।